ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ ਇੱਕ ਨਵੇਂ ਬਲੌਗ ਦੇ ਨਾਲ। ਚੋਬਰੋ, ਅੱਜ ਮੌਸਮ ਠੰਡਾ ਹੈ ਤੇ ਰੇਹ ਸਿੱਟ ਰਹੇ ਸੀਗੇ, ਰੇਹ ਆਪਾਂ ਨੇ ਡੇਗਤੀ, ਆ ਪਈਆਂ ਨੇ ਬੋਰੀਆਂ ਖਾਲੀ ਕਰੀਆਂ। ਹੁਣ ਮੁੰਡਾ ਪਲਾਨ ਡੇਗੂਗਾ, ਕਹਿੰਦਾ ਰੇਹ ਚ ਲਾ ਕੇ ਡੇਗਣੀ ਹੈ। ਆ ਪਾਓ ਵਿੱਚ ਥੋੜੀ ਜੀ ਬਚੀ ਹੋਈ ਰੇਹ, ਆ ਵੀ ਹਟਾ ਲੈ। ਇਹ ਫਿਰ ਪਦਾਨ ਚ ਕੰਮ ਕਰਦੀ ਹੈਗੀ ਰੇਹ, ਫਿਰ ਲਾ ਤਾਂ ਪਦਾਨ ਕੰਮ ਕਰਦੀ ਹੈ ਰੇਹ ਚ, ਦੋਨੇ ਚੀਜ਼ਾਂ ਕੰਮ ਕਰਨੀਆਂ, ਫਰਾਟਾ ਵੱਜੂਗਾ ਪੂਰਾ। ਐ ਝੋਲਾ ਸਿੱਟਤਾ, ਇਹ ਚੱਕੂ ਕੌਣ ਲਿਬੜਿਆ ਹੋਇਆ ਰੇਤੇ 'ਚ ਘੋਲ ਘੋਲ ਐ ਹੋ ਰਿਹਾ ਹੈਗਾ।
ਤੇਰਾ
ਮੇਰਾ ਤਾਂ ਉਹ ਪਿਆ ਟੰਗਿਆ, ਆਪਾਂ ਤਾਂ ਉਹਦਾ ਸਾਫ ਸੁਥਰੇ ਰਹਿੰਦੇ ਹੈਗੇ। ਦੇਖੋ ਬਈ, ਇਹੋ ਜਿਹਾ ਹੈਗਾ, ਕੱਕੇ ਰੇਤੇ 'ਚ ਲਬੇੜ ਲਬੇੜ ਚੱਕਦਾ ਝੋਲੇ ਇਹ ਬੰਦਾ।
ਲਿਬੜਿਆ ਪਿਆ।
ਆਹੋ, ਲਿਬੜਿਆ ਪਿਆ ਸੀਗਾ। ਛੇਤੀ ਰਲਾ ਲਾ, ਇਹ ਪਾਣੀ ਛੱਡੂਗੀ, ਹੱਥ ਵੱਢੀ ਜਾਊਗੀ ਨਾਲੇ।
ਇਹ ਨਹੀਂ ਛੱਡਦੀ ਹੁਣ ਪ੍ਰਧਾਨ।
ਧੱਫੜ ਧੱਫੜ ਨਹੀਂ ਹੋਣਗੇ ਯਾਰ, ਪਾਣੀ ਗਿੱਲੀ ਵੀ ਤਾਂ ਰੇਹ ਪਈ ਆ ਯਾਰ।
ਪਾਣੀ ਛੱਡਦੀ ਪ੍ਰਧਾਨ।
ਉਹ ਪਦਾਨ ਨਹੀਂ ਛੱਡਦੀ ਰੇ, ਆ ਤੇਰੀ ਨੁੱਚੜੀ ਤਾਂ ਜਾਂਦੀ ਐ।
ਇਹ ਤਾਂ ਛੱਡਤਾ, ਇੰਨਾ ਪਾਣੀ ਨਹੀਂ ਛੱਡਣਾ ਸੀ ਹੁਣ ਇਦੋਂ ਵੱਧ ਕੀ ਛੱਡੂ।
ਫਿਰ ਧੱਫੜ ਕਰ ਦੂ ਇਹ, ਲੜੀ ਜਾਊ।
ਨਹੀਂ ਕਰਦੀ, ਗੋਲੀ ਖਾ ਲਾਂਗੇ ਇਹ ਥੋੜਾ ਜੀ।
ਹੁਣ ਤਾਂ ਕਿੱਥੇ ਗੋਲੀ ਕੰਮ ਕਰੂ, ਉਦੋਂ ਨੂੰ ਛੱਡ ਦਾਂਗੇ।
ਉਹ ਐਂ ਹੈ ਜਿਹੜਾ ਪਾਊਡਰ ਜਿਹਾ ਨਹੀਂ ਸੀਗਾ, ਉਹ ਉੱਤੇ ਨਹੀਂ ਪਊ ਹੁਣ ਉਹਦੇ ਸਲਾਬਾ ਜਿਹਾ ਹੋ ਕੇ ਨਾਲ ਹੀ ਜੰਮ ਗਈ ਉਹਦੇ।
ਹੂੰ ਹੂੰ ਦੇਖੋ ਮਿੱਤਰੋ, ਬੰਦਾ ਰਲਾਉਣ ਦਾ ਤਰੀਕਾ ਦੇਖ ਲਓ ਵੀ ਸਹੀ ਰਲਾਈ ਜਾਂਦਾ ਇਹ। ਲਟੂਗਾ ਹੁਣ ਦੂਆ ਚ ਇਹਦੇ ਵਿੱਚ ਇਹ। ਦੇਖ ਤਰੀਕਾ ਵਾਲੇ ਗੱਬੇ ਨੇ ਬੰਦੇ ਦੇ, ਹਨਾ ਓਏ?
ਹੂੰ
ਅੱਜ ਫਿਰ ਜੌਬ ਤੇ ਬੰਦਾ ਦੂਜਾ ਵਾ ਗਿਆ ਡਿਊਟੀ ਤੇ ਹੈ।
ਹੂੰ
ਡਿਊਟੀ ਇਹ ਡਿਊਟੀ ਕਰ ਦਿੰਦਾ ਬਈ, ਅੱਜ ਬੰਦਾ ਦੂਜਾ ਤੋਰਤਾ। ਹੁਣ ਸਾਨੂੰ ਇੱਧਰ ਕੰਮ ਸੀ, ਇਹ ਵੀ ਜ਼ਰੂਰੀ ਹੈ ਸਾਡਾ ਸਿਸਟਮ। ਚੋਬਰ ਚੋਬਰ ਲੈ ਹੁਣ ਬੰਦ ਕਰਤੀ ਯਾਰ ਰੇਹ ਸਿੱਟਤੀ ਜੋ ਪ੍ਰਧਾਨ, ਸਮਾਪਤੀ ਹੋ ਗਈ ਸਮਝ ਲਓ ਰੇਹ ਦੀ।
ਅੱਜ ਲਹੇ ਨੇ ਝਰੂੰਗੇ ਗਲਾਂ 'ਚ।
ਹਜੇ ਲਹੇ ਨਹੀਂ, ਇੱਕ ਕਿੱਲੇ ਜੀ ਲਹੇ ਨੇ,
ਹਲੇ ਦੇਖ ਹੋ ਗਿਆ
ਇੱਕ ਕਿੱਲੇ ਜਿਹੜੇ ਗਿੜੀਆ ਜੇ ਕਰੀਏ ਤਾਂ ਲੈ ਗਏ।
ਉਦੋਂ ਨੂੰ ਕਪੈਣ
ਹਜੇ ਤਾਂ ਆ ਪਿਆ ਹਰ ਲਵਿਆ, ਇਹ ਚ ਸਿੱਟਣੀ ਐ, ਇਹ ਚ ਹਜੇ ਹੁਣ ਰੇਹ ਡਿੱਗੀ, ਇਹ ਚ ਪਦਾਨ ਡਿੱਗਾਂਗੇ।
ਹੈ ਬਈ, ਕਪੈਨਾਂ ਚੱਲ ਪੈਣਗੀਆਂ, ਉਹਦੇ ਲਹੂਗਾ, ਉਹਦੇ ਲਹੂਗਾ ਆਪਣੇ ਤਾਂ।
ਮੈਨੂੰ ਲੱਗਦਾ ਜਿੱਦੇ ਕਪੈਣ ਚੱਲ ਪਈ ਉੱਦੇ ਹਟਾਂਗੇ, ਉਹਦੇ ਹਟੂਗਾ, ਸਹੀ ਗੱਲ ਹੈ।
ਕਪੈਨਾਂ ਚੱਲਣ ਚ ਮੈਨੂੰ ਲੱਗਦਾ 15 20 25 ਕੁ ਦਿਨ ਰਹਿ ਜਾਣਗੇ, ਫਿਰ ਲਹੂਗਾ।
ਨਾ ਨਾ, ਕਪੈਨਾਂ ਦਾ 10 ਦਿਨਾਂ ਨੂੰ ਚੱਲ ਪੈਣਗੀਆਂ, 15 ਦਿਨਾਂ ਨੂੰ ਆਪਣੇ ਪਿੰਡ 'ਚ।
ਹੂੰ।
ਜੀਰੀ ਆਈ ਪਈ ਹੈ ਵਿੱਚ ਬੰਦਿਆਂ ਦੀ, ਮੈਂ ਦੇਖਿਆ।
ਵਧੀਆ। ਉੱਥੇ ਪਤਾ ਨੀ ਕਿਹਦੀ ਜੀਰੀ ਉਹ ਨਿਸਰ ਰਹੀ ਹੈ ਆ ਟਿੱਬਿਆਂ ਵਾਲੇ ਰਾਹ ਜੇ ਤੇ ਆ।
ਹੂੰ ਹੂੰ ਦੇਖੋ ਮਿੱਤਰੋ, ਕੀ ਹੋ ਗਿਆ ਓਏ ਨਿੱਕੇ? ਕੀ
ਉਹ ਸੱਪ ਵੜ ਗਿਆ ਗੱਡੀ 'ਚ ਓਏ। ਬਾਹਲਾ ਵੱਡਾ ਤੇਰੇ ਏਡਾ ਘੱਟੋ ਘੱਟ।
ਤੇ ਆ ਗਿਆ ਹੈਂ? ਬੰਦੇ ਬੁਲਾਏ ਹੋਏ ਨੇ, ਦੇਖੋ ਇੱਕ ਆਹ ਹੈ, ਡਾਂਗਾ ਲਈ ਫਿਰਦੇ ਨੇਗੇ।
ਪਰ ਐ ਵੀਰੇ, ਇੰਜਣ ਵਿੱਚੋਂ ਵਿੱਚ ਚੂਹੀਆਂ ਵਗ ਜਾਂਦੀਆਂ ਨੇ।
ਤੇ ਆਜੂ ਹੈ ਬਿੰਦੀ, ਐ ਨਾ ਖੜਾ ਨੌ ਤੇ ਮਾਰੂ ਡਾਂਗਾ।
ਸਭ ਕਿਤੇ ਇਕੱਠਾ ਹੋਇਆ ਯਾਰ।
ਜੋਗੀ ਕਿੱਥੋਂ ਬੁਲਾਈਏ? ਜੋਗੀ ਦੇ ਤਾਂ ਨੰਬਰ ਤੇ ਜੇ।
ਕਿਉਂ ਬੱਬੀ, ਸੱਪ ਸੱਪ ਫੜਨ ਆਇਆ ਤੂੰ?
ਲੋਟ ਸੱਪ ਫੜਨਾ।
ਨਾ ਨੂੰ ਕਿਤੇ ਜੋਗੀ ਦਾ ਨੰਬਰ ਮਿਲਦਾ।
ਬੰਦਿਆਂ ਨਾਲ ਭੈੜੀ ਹੋ ਗਈ ਬਈ। ਦੇਖੋ ਗੱਡੀ ਬਾਹਰੇ ਕੱਢ ਕੇ ਖੜਾਤੀ ਹੁਣ। ਕਿਹੋ ਜਿਹਾ ਬਈ ਨਿੱਕੇ ਐ ਦੱਸ ਦੇ, ਇੰਟਰਵਿਊ ਦੇ।
ਹੈ। ਹੈ ਨਹੀਂ, ਸ਼ਹਿਰ 'ਚ ਹੀ ਦੱਸਦੇ, ਸ਼ਹਿਰ 'ਚ ਬੈਠਾ ਕਿਤੇ।
ਆ ਫੁੱਟ ਗਿਆ ਫੁੱਟ ਦੀ ਹੋਊਗੀ।
ਹਾਂ, ਇਹ ਹੋਊਗੀ 6 ਫੁੱਟ ਦਾ।
ਇਹਦੇ ਏਡਾ ਜਮਾ ਕਾਲਾ ਕਾਲਾ ਮੋਟਾ ਪੂਰਾ।
ਅੱਛਾ ਜੀ, ਫਿਰ ਤਾਂ ਕੰਮ ਹੀ ਖਤਰੇ ਵਾਲਾ ਹੋ ਗਿਆ ਤਾਂ।
ਸਪਰੇਅ ਕਰ।
ਸਪਰੇਅ ਕਿੱਥੇ ਮਾਰੂ ਹੁਣ?
ਨੰਬਰ ਤਾਂ ਨਹੀਂਗਾ।
ਬਾਹਰ ਨਾਲ ਹੀ ਭੱਜੀ ਆ, ਨਿਕਲੇ ਬਾਹਰ।
ਐਂ ਤਾਂ ਲੰਘ ਗਿਆ ਹੋਵੇ। ਤੁਸੀਂ ਦੇਖੀ ਨੇ ਉਦੋਂ ਦੇ ਬੈਠੇ?
ਹਾਂ, ਉਰੀ ਬੈਠੇ ਨੇ ਬੁੜੀਆਂ ਉਹ ਤੜਕੇ ਦੀਆਂ।
ਓਏ, ਕਲਾਣਾ ਮੋੜ 'ਚ ਕਹਿੰਦੇ ਜੋਗੀ ਰਹਿੰਦੇ ਨੇ। ਹੁਣ ਤੂੰ ਕੋਈ ਬੰਦੇ ਦਾ ਹੱਲ ਕਰ ਲੈ।
ਕਰਨਾ ਬਿੱਲੇ ਕਲਾਣੇ ਕੋਈ ਹੈਗਾ ਬੰਦਾ?
ਬਲਾਡੇ ਕਲਾਣੇ ਮੋੜ 'ਚ ਜੋਗੀ ਰਹਿੰਦੇ ਨੇ ਕਹਿੰਦੇ।
ਦੇਖੋ ਜ਼ੋਰ ਲੱਗਿਆ ਪੂਰਾ ਬੰਦਾ ਦੇਖਦਾ ਦੇਖ।
ਹੈਗਾ ਕੋਈ ਬੰਦਾ? ਓਏ ਕਈ ਵਾਰ ਓਏ ਤੇਰੇ ਨਾਲ ਆ ਚੀਜ਼ਾਂ 'ਚ ਵੜ ਜਾਂਦਾ ਸੱਪ।
ਦੇਖ ਲੈ, ਦੇਖ ਲੈ,
ਨਿੱਕਿਆ, ਕੀ ਹੋ ਗਿਆ ਓਏ?
ਪੂਰਾ ਜ਼ੋਰ ਲਗਾਇਆ ਬੰਦਾ।
ਵੜ ਜਾ ਜੋਗੀ।
ਭੱਜ ਗਿਆ।
ਬੀਣ ਲਾ ਦੇ ਓਏ ਬਿੰਦੀ, ਲਿਆਈ ਆਪਣੀ ਬੀਨ ਕੱਢ ਕੇ। ਜੋਗੀ ਦਾ ਕੰਮ ਤੇਰੇ ਮੰਦਰਾਂ 'ਚ ਪਈ ਇਹਦੇ।
ਬਿੰਦੀ ਬੀੜ ਵਜਾਈ ਓਏ, ਬਜਾ ਦੇ ਬੀੜ। ਆ ਸੱਪ ਕੱਢਦੇ ਨੇ ਬਈ ਗੱਡੇ ਬੰਦੇ ਗੱਡੀ ਚੋਂ।
ਕਹਿੰਦਾ ਭੱਜ ਗਿਆ, ਭੱਜ ਕਿੱਥੇ ਗਿਆ? ਉਰੀ ਬੈਠਾ ਤੜਕੇ ਦੇ ਸਰਾਣੇ ਬੈਠੇ ਸਾਰੇ।
ਇਹ ਤਾਂ ਦੇਖੀ ਜਾਂਦੇ ਨੇ ਯਾਰ ਵੀ ਕਦੋਂ ਨਿਕਲੇ ਦੇਖੀਏ।
ਹੋਰ ਹੁਣ
ਆਹ ਡਾਂਗ ਦਾ ਰੱਖਿਆ ਵੀ ਮਾਰਾਂਗੇ ਇਹਨੂੰ। ਚੱਲ ਜੇ ਨਿਕਲ ਗਿਆ ਸ਼ਾ ਬਕਸ ਦੇ ਯਾਰ, ਹੁਣ ਬਕਸ ਦੋਗੇ?
ਬਖਸ਼ ਦਾਂਗੇ ਬਗ ਨਿਕਲ ਜੇ ਜਾਂ ਡੀਜੇ
ਚੱਲ ਠੀਕ,
ਬਖਸ਼ ਦਾਂਗੇ, ਆਪਦਾ ਘਰੇ ਲੈ ਜੀ ਤੂੰ, ਉਰੋਂ ਜਾ ਕੇ ਲੈ ਜੀ ਦੇਖ।
ਕਿਹੜਾ ਕਿਹੜਾ ਡੀਜੇ ਯਾਰ ਵੀ ਕਿਹੜਾ ਡੀਜੇ ਵੀ ਉਹ ਬੈਠਾ, ਹੌਸਲਾ ਹੋ ਜੂ ਵੀ ਬੈਠਾ, ਚੱਲ ਗੱਡੀ 'ਚ ਵੜਦੇ ਨਹੀਂ ਵੀ ਗੱਡੀ 'ਚ ਨਹੀਂ ਵੜਦੇ ਹੁਣ ਆਪਾਂ।
ਟਿਕਿਆ ਬੈਠਾ ਟਿਕਿਆ ਬੈਠਾ ਹੈ। ਇਹਦਾ ਕੰਮ ਹੀ ਖਤਰੇ ਵਾਲਾ ਹੋ
ਡੀਜੇ ਕਿਹੜਾ
ਹੈ ਓਏ, ਇੱਕ ਹੋਰ ਰਾਤ ਇਹ ਗੱਡੀ ਚ ਜਿੰਨੇ ਦਿਨ ਇਹਦਾ ਕੋਈ ਹੱਲ ਨਹੀਂ ਹੁੰਦਾ, ਗੱਡੀ ਚ ਕਿਵੇਂ ਵੜਨਗੇ?
ਗਿਆ। ਗੱਡੀ ਵੀ ਨਹੀਂ ਚਲਾਉਣ ਜੋਗੇ ਉਹਨਾਂ ਚਿਰ ਭੈ ਰਹੂਗਾ ਭਾਵੇਂ ਉਹ ਨਿਕਲ ਕੇ ਵਗ ਜੇ।
ਮੈਂ ਤਾਂ ਪਿੱਛੇ ਜਾਣਾ ਪਿਆ ਬਣਾ।
ਜਿਆਦਾ ਅੱਖੀ ਦੀ ਜੀ ਆਪਾਂ ਨੂੰ ਫੇਰ ਤਾਂ ਠੀਕ ਹੈ, ਨਹੀਂ ਆਪਾਂ ਨੂੰ ਵੀ ਐ ਰਹੂਗਾ ਵੀ ਵਿੱਚ ਹੀ ਨਾ ਬੈਠਾ ਹੋਵੇ।
ਫਿਰ ਤਾਂ ਠੀਕ ਹੈ। ਕਰ ਜਾ, ਮੈਂ ਤੈਨੂੰ ਇੱਕ ਵੀਡੀਓ ਦਿਖਾਵਾਂ ਬਾਈ ਫਿਰਦੀ ਆ।
ਦਿਖਾਣਾ ਇਹਨੂੰ ਵੀਡੀਓ। ਇਹ ਡਰ ਜ਼ੋਰ ਵਿਆਹ ਗੱਡੀ 'ਚ ਵੀ ਆਇਆ ਦਾ ਖਤਰੇ ਵਾਲਾ ਕੰਮ ਹੈ ਮਿੱਤਰੋ।
ਨਾ ਨਾ, ਕਰ ਜਾ, ਮੈਂ ਤੈਨੂੰ ਵੀਡੀਓ ਦਿਖਾਉਣਾ। ਧੋਣ ਵੇਲੇ ਕੱਢਿਆ ਉਹਨਾਂ ਨੇ ਕੱਖਾਂ ਹੀ
ਕੰਮ ਹੋ ਰਿਹਾ ਜੋਰਾਂ ਸੋਰਾਂ ਤੇ, ਅਸੀਂ ਸਪਰੇਅ ਵੀ ਮਾਰਤੀ ਮਿੱਤਰੋ। ਹੁਣ ਕੀ ਕਰੀਏ, ਉਲਝਿਆ ਪਿਆ ਤਾਣੀ। ਬੱਬੀ ਵੀ ਰਾਇ ਦੇ ਕੋਈ। ਬੱਬੀ ਬੁਲਾਏਗਾ ਕੋਈ ਜੋਗੀ?
ਹੁਣ ਆਪ ਹੀ ਬਣ ਜਾਣਾ ਬੀਨ ਲਿਆ ਦੇ।
ਮੈਂ ਲਾਉਣਾ ਪੀਣ ਤੁਹਾਨੂੰ ਫੜ ਕੇ।
ਬੀਣ ਲਾ ਓਏ
ਆ ਆ ਗਿਆ ਨਿੱਕਾ ਜੋਗੀ, ਨਿੱਕਾ ਜੋਗੀ।
ਜੋਗੀ, ਲਾ ਕਰਾਂ ਬੀਣ ਬਈ।
ਓਏ ਬਲੂਟੁੱਥ ਜੋੜ ਓਏ, ਬੀਣ ਭਰੀ ਤੇ ਯੂਟਿਊਬ ਤੇ ਭਰੀ।
ਕਰੇ ਐ ਭਰਦੀ ਨਾਲ ਬਿੰਦੀ, ਟੌਪ ਦੇ ਸੱਪ ਕਾਬੂ ਕਰਨ ਵਾਲੀ ਬੀਨ
ਤੇਰਾ ਡੀਜੇ ਤੂੰ ਦੇਖੀ ਇਹਦੀ ਭੈਣ ਨੂੰ ਐਂ ਮਾਰ ਦੂੰ ਜੱਟ ਤਾਂ।
ਹੈਨਾ।
ਇਹ ਤਾਂ ਬੀਪ ਲਵਾ ਕੇ ਹਟਣਗੇ ਅੱਜ ਜਿਹੜੇ ਦਾ ਕਰਨਾ।
ਮੈਂ ਤਾਂ ਤੇਰਾ ਨਾਂ ਹੀ ਪੜ ਦੂੰਗਾ।
ਵੀ ਜੋਗੀ ਕੱਢੂ ਮੇਰਾ ਆ ਕੇ ਉਹ।
ਬੀਣ ਚਲਾ।
ਜੋਗੀ ਕੱਢੂ ਮੇਰਾ।
ਲਾਉਲੀ ਭੇਜਿਆ ਜੋਗੀ ਕੋਲ। ਹਾਂ,
ਉਹ ਲਾ ਦੇ, ਟੌਪ ਦੀ ਬੀਨ ਲਾ ਦੇ ਬੋਲਦੇ ਚ।
ਬਿੰਦੀ ਨੂੰ ਲਿਖਣਾ ਨਹੀਂ ਆਉਂਦਾ ਹੈਗਾ ਉਹਨੇ ਹੁਣ।
ਬੀਨ ਬਾਜ ਦੀ ਜੋਗੀ, ਬੀਨ ਬਾਜ ਦੀ ਜੋਗੀ।
ਦੇਖੋ ਬਲੂਟੁੱਥ ਜੋੜ ਰਹੇ ਨੇ ਮਿੱਤਰੋ।
ਉਹਦੇ ਬਲੂਟੁੱਥ ਕਿੱਥੇ ਜੁੜ ਜਾਂਦੀ ਹੈ ਓਏ?
ਬਲੂਟੁੱਥ ਜੋੜ ਕੇ ਫਿਰ ਬੀਨ ਲਾਉਣਗੇ ਹੁਣ ਚੋਬਰ, ਹਨਾ ਓਏ?
ਹੂੰ, ਬੀਨ।
ਉੱਤੇ ਲਿਖਦਾ ਜੇ ਗੱਡੀ 'ਚ ਵੜਿਆ ਸੱਪ।
ਉਹਦਾ ਜਿੱਥੇ ਬੈਠਾ ਹੋਇਆ ਨਹੀਂ ਪਤਾ, ਉੱਥੇ ਬੈਠੀ ਐਂ ਕਰੀ ਜਾਵੇ।
ਹੈਂ, ਲੱਗੀ ਹੋਵੇ ਕੰਬਲ ਜੀ ਨਾਲ।
ਹੋਰ ਉਹ ਬਾਹਰ ਥੋੜੀ।
ਲੋ ਵੀ ਚੋਬਰ, ਉੱਥੋਂ ਆਪਾਂ ਆ ਗਏ ਖੇਤ, ਇੰਨੇ ਆਉਂਦਾ ਜੋਗੀ ਵਧਾਉਣਾ ਤੁਹਾਨੂੰ। ਆਹ ਦੇਖੋ ਚੋਬਰਾਂ ਨੇ ਮੀਟ ਮੂਟ ਧਰਿਆ ਹੋਇਆ ਖੇਤ, ਵੱਜਦੀ ਆ ਸੀਟੀ ਵੀਰੀ ਹੋਰਾਂ ਨੇ। ਆਹ ਦੇਖੋ ਚੱਲੀ ਜਾਂਦਾ ਕੰਮ। ਦੇਖ ਬਿੰਦੀ ਓਏ, ਦਿਖਾ ਮਾੜਾ ਜਿਹਾ ਚੱਕ ਕੇ ਢੱਕਣ ਮੁੰਡੇ ਨੂੰ। ਦੇਖੋ ਚੱਲਦਾ ਮੀਟ।
ਤੇਰੀ ਸੰਗਣੀ ਕਰਾਂ।
ਹੋ ਜੀ ਤੇਰੀ ਸੰਗਣੀ ਦਾ। ਆਹ ਢੱਕਣ ਜਾ ਕੇ ਰੱਖ ਦੋ। ਕਿਉਂ ਵੀਰੀ, ਫਿਰ ਠੀਕ ਹੈ? ਵਧੀਆ ਠੰਡੀ ਹਵਾ ਆਉਂਦੀ ਹੈ, ਮੀਟ ਦਾ ਆਨੰਦ ਲੈ ਰਿਹਾ ਤੂੰ ਹੈਂ? ਨਜ਼ਾਰਾ ਲੈ ਰਹੇ ਨੇ ਮਿੱਤਰੋ, ਦੇਖੋ। ਲੋ ਵੀ ਮਿੱਤਰੋ, ਚੋਬਰ ਵਾਲਾ ਉਹ ਬੰਦਾ ਵੀਡੀਓ 'ਚ ਨਹੀਂ ਆਉਂਦਾ। ਖੇਤ ਰੋਟੀ ਖਵਾ ਰਹੇ ਨੇ ਆਪਾਂ ਨੂੰ, ਦੇਖੋ ਇੰਨਾ ਮਾਨ ਤਾਨ ਕਰਦੇ ਨੇ ਨਾ ਬਿੰਦੀ।
ਕਰਨਾ ਪੈਂਦਾ ਬਾਈ।
ਮਾਨ ਤਾਨ ਪੂਰਾ ਆਪਣਾ। ਦੇਖੋ, ਮੀਟ ਨਾਲ ਰੋਟੀ, ਚੋਬਰ ਮੀਟ ਨਾਲ ਰੋਟੀ ਖਵਾਉਂਦੇ ਨੇ। ਉਹ ਫਿਰਦਾ ਵੀਰੀ, ਬਸ ਵੀਡੀਓ 'ਚ ਨਹੀਂ ਆਉਣਾ ਯਾਰ ਬੰਦਾ। ਕਹਿੰਦਾ ਵੀਡੀਓ ਵਾਲੇ ਆਉਣਾ। ਮੈਂ ਜੋਗੀ ਨੂੰ ਲੈ ਕੇ ਆਉਣੇ ਉਹਨਾਂ ਬੰਦੇ ਪਹੁੰਚ ਗਏ ਆਪਣੇ ਲਵੇ ਸੱਪ ਫੜਨ ਵਾਲੇ ਆ ਰਹੇ ਨੇ। ਉਹਨਾਂ ਨੂੰ ਐਡਰੈਸ ਨਹੀਂ ਪਤਾ ਆਪਣੇ ਹੋਮ ਦਾ, ਹਨਾ? ਲਿਆਉਣੇ ਆ ਫਿਰ ਜੋਗੀ, ਫਿਰ ਕੱਢਾਂ ਆ ਗਏ ਸੱਪ। ਮੈਂ ਲਿਆਉਣਾ ਤੁਹਾਨੂੰ। ਲੋ ਵੀ ਮਿੱਤਰੋ, ਜੋਗੀ ਆ ਗਏ, ਬੰਦੇ ਪਿੱਛੇ ਆ ਰਹੇ ਨੇ ਆਪਣੇ, ਦਿਖਾਉਣੇ ਤੁਹਾਨੂੰ, ਹਨਾ ਓਏ? ਪਹੁੰਚ ਗਏ ਬੰਦੇ?
ਪਹੁੰਚ ਗਏ, ਪਹੁੰਚ ਗਏ।
ਪਹੁੰਚ ਗਏ ਬੰਦੇ ਬਈ ਆਪਣੇ ਪਿੱਛੇ।
ਹੁਣ ਫੜਨਗੇ ਸੱਪ ਕਿੱਥੇ ਆ?
ਫੜਾਉਣੇ ਆ ਸੱਪ ਮੁੰਡਿਆਂ ਨੂੰ। ਲਓ ਵੀ ਚੋਬਰ ਪਹੁੰਚ ਗਏ ਬੰਦੇ।
ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਹੋ?
ਚੋਬਰ ਬੈਠੇ ਨੇ, ਦੇਖ ਰਹੇ ਨੇ, ਮਨੋਰੰਜਨ ਕਰੀ ਜਾਂਦੇ ਨੇ।
ਇਹ ਪੱਕਾ ਬਲੌਗਰ ਹੈ। ਇਹ ਤੁਹਾਨੂੰ ਫੇਮਸ ਕਰ ਦੂ, ਤੁਹਾਡਾ ਕੰਮ ਚਲਾ ਦੂ, ਦੇਖ ਤੁਸੀਂ।
ਬੀਣ ਵਜਾਉਂਦੇ ਨਹੀਂਗੇ ਐਂ ਤਾਂ ਅਸੀਂ ਆਪ ਹੀ ਕੱਢ ਲਾਂਗੇ ਤੜਕੇ ਦੇ।
ਤੁਸੀਂ ਕੱਢ ਲਓ, ਆਪਣਾ ਸੱਪ ਕਢਾਉਣਾ, ਆਪਾਂ ਕੀ ਲੈਣਾ ਹੈ? ਜੇ ਫੜ ਕੇ ਕੱਢ ਲਾਂਗੇ। ਕਿਉਂ ਵੀ ਤੁਸੀਂ ਕੀ ਕਰਾਉਣਾ, ਕਸ ਨਾਲ ਕੱਢਣਾ?
ਹੋਰ ਐਂ ਤਾਂ ਕਿਤੇ ਬੰਦਾ ਕਰਦੇ।
ਸਾਡੇ ਕੋਲ ਤਾਂ ਪੁੱਠਾ ਤੇ ਥੱਲੇ ਆ ਲਿਆ ਨਾ, ਜੇ ਥੱਲੇ ਵੜਨਾ ਬੁਰੀ ਲਿਆ ਨਾ, ਪੁੱਠਾ ਹੋ ਕੇ ਵਗ ਡੱਕੇ ਵਾਲਾ ਲਿਆ, ਬਿੱਲਾ ਡੱਕਾ ਲਿਆ ਹੋਵੇ।
ਕਿਤੇ ਦੋ ਇੱਧਰ ਨੂੰ ਗੱਡੀ ਚਲੀ ਜਾਣਾ ਪਵੇ, ਉੱਥੇ ਵੀ ਇੱਧਰ ਦਾ ਕਰਾਉਣੇ ਲਾ ਜਾਣਾ। ਹੋਰ ਉਹਦਾ ਡੰਗ ਮਾਰੇ ਚੜ ਜੂ ਗੱਡੀ ਉਹਦਾ।
ਇਹਦਾ ਉਹਦਾ ਹੱਲ ਆਪ ਹੀ ਕਰ ਲੈਣੇ ਕਹਿੰਦੇ। ਸਹੀ ਗੱਲ।
ਕਈ ਵਾਰੀ ਗਿਆ ਹੁਣ ਕਰਾਂ ਉਹਨਾਂ ਲੈ ਜਾਂਦੇ ਆ, ਨਹੀਂ ਪਤਾ ਵੀ ਵਿੱਚ ਹੀ ਬੈਠਾ ਹੋਵੇ।
ਇਹ ਹਲਦਾ ਵੀ ਨਹੀਂ ਹੁੰਦਾ ਸਾਲਾ।
ਹੋਰ ਹੁਣ ਏਸੀ ਜਾਂ ਚੋਂ ਭੈਣ ਨੇ ਭੱਜੀ ਜਾਂਦੀ ਗੱਡੀ ਦੇ, ਚੂਹੀ ਨੇ ਮਾਰੀ ਸਾਲ ਉੱਤੇ।
ਇਹ ਬੈਠ ਜਾਂਦੇ ਨੇ। ਇੱਕ ਦਿਨ ਮੇਰੇ ਮਰੀ।
ਇਹ ਵੀ ਹੱਲ ਹੋਣਾ ਚਾਹੀਦਾ ਇਹਨਾਂ ਦਾ ਯਾਰ।
ਇਹ ਯਾਰ ਚੂਹੀਆਂ ਦਾ ਕੀ ਹੱਲ ਹੋਊਗਾ ਹੁਣ ਮੰਨ
ਤੇ ਹੋਰ ਪਹੁੰਚ ਚੁੱਕੇ ਨੇ ਸੱਪ ਦੇ ਪਾਲ ਚ।
ਉਹੀ ਆ ਬਸ ਫਿਰ। ਉਹੀ ਆ। ਉਹੀ ਆ।
ਕਿੱਧਰ ਲੰਘ ਗਿਆ? ਰੋਹੀ ਸੀਗਾ। ਕਿਵੇਂ ਫਿਰ, ਠੀਕ ਹੈ ਕਾਲੇ?
ਕੀ ਪਤਾ ਕਹਿੰਦਾ।
ਸੱਪ ਫੜਨ ਆਏ ਹੋਏ?
ਹਾਂ, ਸੱਪ ਹੀ ਲੈਣਾ।
ਬਜਾ ਬੀਣ ਉਹ ਚ ਪੀ ਲੈਂਦੀ।
ਨਾ ਫਿਰ ਉਹਦਾ ਉਧਰੋਂ ਗਿਆ।
ਉਹ ਉੱਧਰ ਹੀ ਹੋਊ ਕੋਈ।
ਉਹ ਅੱਡ ਹੋਊ ਇਹਦਾ ਭਾਈ ਹੋਊਗਾ।
ਇੱਕ ਅੱਧਾ
ਭੈਣ ਭਾਈ ਹੋਊ।
ਬੀਣ ਬੂਣ ਵਜਾਈਏ ਤਾਂ ਆਇਆ।
ਕੁਛ ਨਹੀਂ ਬਜਾ ਡਾਂਗਾ ਜੀ ਕੀੜੇ ਨੇ ਮੈਂ ਲਈ ਕਰਕੇ
ਕਹੀ ਜਾਂਦੇ।
ਐ ਬੀਣ ਦੇ ਵਜਾਊਗਾ ਬੀਣਾ, ਵਜਾਊਗਾ ਬੀਣਾ।
ਆਊਗਾ, ਬੀਣ ਲਈ ਬੈਠੇ ਨੇ। ਮੈਨੂੰ ਕੀ ਪਤਾ ਹੁਣ।
ਚਲ ਮੰਜੇ ਤੇ ਚੜ ਜਾਓ।
ਅੱਜ ਇਹ ਗੱਲ ਉਹਦਾ ਗੁੱਗੇ ਦਾ ਦਿਨ ਵੀ ਆ ਗਿਆ।
ਕਿੱਥੇ ਵੀ ਜ਼ੋਰ ਲਾਈ ਜਾਣਾ। ਆਉਂਦੇ ਨਹੀਂ ਬੀਨ ਤੇ।
ਸੱਪ ਆਉਂਦਾ ਫਣ ਯਾਰ, ਹੋਰ ਕੋਈ ਸੱਪ ਨਹੀਂ ਆਉਂਦਾ।
ਹਾਂ,
ਇਹ ਕਿਹੜਾ?
ਇਹ ਹੁਣ ਕੀ ਪਤਾ ਸਾਨੂੰ ਕਿਹੜਾ ਹੈ।
ਕਾਲਾ ਜਿਹਾ ਸੀ ਇਹਦਾ,
ਜਮਾ ਕਾਲਾ
ਉਹ ਕਾਲਾ ਤੇਰੇ ਏਡਾ ਗਾ ਤਸਰ ਵੱਡੀ ਹੋਊਗਾ।
ਤੇਰੇ ਨਾਲੋਂ ਵੱਡਾ ਯਾਰ, ਮੇਰੇ ਏਡਾ।
ਕਾਲਾ ਹੈਗਾ ਤਾਂ ਕਾਲਾ ਸੀਗਾ।
ਏਡਾ ਗਾ ਜਵਾਨੀ ਭਰ ਚ
ਮੇਰੇ ਦਾ ਮੋਟਾ ਏਡਾ।
ਇਹਦਾ ਤੁਹਾਨੂੰ ਕੈਲ ਕਰਨਾ ਪਊ ਯਾਰ ਬੀਣ ਨਾਲ।
ਚੱਲ ਬਜਾਰੇ ਬੀਨ ਯਾਰ। ਵਜਾਓ, ਹੋ ਗਏ ਸਟਾਰਟ ਬਹੂ ਕਰ ਹੁਣ ਬਣਾ।
ਆ ਬਿੱਲਾ, ਬਿੱਲਾ ਲੋਕ ਬਿੱਲਾ ਇਹ ਨਿਕਲ, ਮੈਨੂੰ ਲੱਗਦਾ ਤੇਰੇ ਵਾਸਤੇ ਹੀ ਬਣਾਇਆ।
ਐ ਵੀ ਕਰ ਲੋ ਨਾਲੇ ਇੱਧਰ ਪਾਥੀਆਂ ਕਿ ਨਹੀਂ ਨਿਗਾਹ ਰੱਖਿਓ।
ਲਓ ਵੀ ਮਿੱਤਰ,
ਉਹ ਇੱਧਰ ਪਾਥੀਆਂ ਕਿ ਨਹੀਂ ਵੀ ਖਿਆਲ ਰੱਖਿਆ
ਲੈ ਚੱਕ ਲਈ
ਚਲੋ ਜੀ,
ਭੈਣ
ਬੀੜੀਆਂ
ਚਲੋ ਚਲੋ ਚਲੋ।
ਜੀ।
ਚੱਲ।
ਚਲਾ ਤਾ ਕੰਮ ਬਾਈ ਬੀਣ ਦਾ ਵੀ।
ਲਾ ਤਾ ਇਹਦਾ ਐ ਓਏ ਬਿੱਲੇ, ਬਿੱਲੇ ਓਏ, ਸੱਪ ਜੇ ਪਿੱਛੇ ਕਿੰਨਾ ਕੱਟ ਕਰ
ਹੈ ਦੇਖੋ ਹੈ
ਮੈਂ ਭਾਈ ਜਾਣਾ। ਬਿੱਲਾ, ਬਿੱਲਾ ਡੱਕਾ ਲਿਆ ਵਾ, ਬਿੱਲਾ ਡੱਕਾ ਲਿਆ ਵਾ।
ਬੀਣ ਚੱਲੀ ਜਾਂਦੀ ਆ। ਦੇਖ ਲਓ, ਇੰਨੇ ਲੋਕ ਵਿਹਲੇ ਨੇਗੇ ਓਏ, ਆ ਵਿਹਲੇ ਨੇ ਕੋਈ ਸੱਪ ਸੱਪ ਦੇਖਣ ਆਏ ਨੇ।
ਕਹਿੰਦੇ ਇੱਥੇ ਮੈਟਰੋ ਚਲਾ ਦੋ। ਆ ਓਏ, ਮੈਟਰੋ ਚਲਾ ਦੋ, ਕਹਿੰਦੇ ਸੱਪ ਦੇਖਣ ਦਾ 10 ਮਿੰਟ ਖੜਾ।
ਪੂਰਾ ਇਕੱਠ ਹੋ ਰਿਹਾ, ਜਵਾਕਾਂ ਨੂੰ ਲੈ ਕੇ ਪੁੱਜਿਆ ਕਾਲਾ।
ਇਹ ਬੀਨ ਦਾ ਖੜਕਾ ਜਿਹਾ ਵੀ ਥੋੜੀ ਚੱਲਦਾ।
ਇਹਦਾ ਬੀਣ ਵੀ ਬਾਬੇ ਵਰਗੀ ਹੋ ਰਹੀ ਹੈ।
ਨਾ ਨਾ ਬੀਣ ਤਾਂ ਹੀ ਹੁੰਦੀ ਹੈ।
ਉਹ ਚ ਟਾਈਮ ਹੀ ਨਹੀਂਗਾ, ਉਹਦਾ ਸਾਹ ਉਤਰੇ ਸਾਡੇ।
ਆ ਕੱਢੀ ਜਾਂਦਾ ਬਾਈ ਕੁਛ। ਇਹ ਕੀ ਹੈ ਬਾਈ? ਓਏ,
ਸੱਪ ਦੀ ਸਿਰੀ।
ਇਹ ਸੱਪ ਦੀ ਸਿਰੀ ਹੈ, ਇਹ ਜ਼ਰੂਰੀ ਹੈ ਰੱਖਣੀ
ਤੇ ਹੋਰ ਕੀਲ ਕਰਾਂਗੇ ਇੱਥੇ, ਇਸੇ ਤੇ ਕਰਾਂਗੇ ਕੀਲ।
ਹੈ? ਅੱਛਾ, ਕੀ ਲਾਉਂਗੇ ਇਹਦੇ ਉੱਤੇ?
ਉਹ ਆ ਜੀ ਵੀ ਵੇਖ ਕੇ ਮੈਂ
ਇਹ ਵੀ ਖੇਤਾਂ ਦੇ ਰਾਜੇ ਆ।
ਆ ਜਾ ਵੀ ਨਾਗ ਦੇਵਤਾ, ਤੈਨੂੰ ਮਾਰਦੇ ਨਹੀਂ, ਤੈਨੂੰ ਛੇੜਦੇ ਨਹੀਂ, ਤੈਨੂੰ ਇੱਕ 6 ਮਹੀਨੇ ਰੱਖਣਾ ਹੈ ਤੇ ਫੇਰ ਤੈਨੂੰ ਛੋੜ ਦੇਣਾ। ਮਾਰਿਆ ਸ਼ੇਰਾ, ਆ ਜਾ, ਆ ਜਾ ਬਸ।
ਮਗਰੋਂ ਮਗਰੋਂ ਆ ਜੇ ਕੋਈ, ਮਗਰੋਂ ਆ ਜੇ ਕੋਈ।
ਓਏ ਪਾਥੀਆਂ ਕਿਹਨੇ ਠੀਕ ਹੈ ਜੇ ਕਹਿੰਦਾ ਇੱਧਰੋਂ ਆ ਗਿਆ ਓਏ। ਕੰਮ ਵਾਲੇ ਬੰਦੇ ਇੰਨੇ।
ਮੈਂ ਤਾਂ ਲੱਗਦਾ ਇਹ ਪੂਰਾ ਹੋਊਗਾ ਬੀਣ ਵਜਾਉਂਦਾ ਵਜਾਉਂਦਾ ਹੈ।
ਆ ਬੀਨ ਤੇ ਥੋੜੀ ਪਊ ਯਾਰ, ਮਰੀ ਨਾ ਇਹ ਬੀਨ ਦਾ ਖੜਕੀ ਨਹੀਂ ਹੈਗਾ ਉਹ, ਇਹ ਤਾਂ ਥੋੜੀ ਸੱਪ ਹੋਊਗਾ।
ਹੋਰ ਹੁਣ
ਇਹ ਤਾਂ ਸੱਪ ਦਾ ਭਾਂਦੀ ਜਿਹਦੀ ਟਿਊਨ ਜਿਹੀ ਹੁੰਦੀ ਤੇ ਵਧੀਆ ਹੁੰਦੀ ਆ।
ਹਾਂ
ਇਹ YouTube ਤੇ ਕੱਢ ਕੇ ਦਿਖਾ।
ਜਾ ਬਈ ਨਾਗ ਦੇਵਤਾ।
ਹੈ,
ਬੇਨ ਚਾਉਣਾ ਲੈਣੇ, ਇਹ ਕੋਈ ਪਤਾ ਨਹੀਂ ਹੁਣ ਕਾਹ ਤੇ ਆਊਗਾ, ਇਹਦਾ ਪਤਾ ਨਹੀਂ।
ਫਿਰ ਕਾਤੇ ਹੋਊਗਾ?
ਹੋਰ ਤੇਰਾ ਚੱਲਿਆ ਨਾ ਚੱਲਿਆ, ਬਲੌਗ ਜੇ ਤਾਂ ਪੱਕਾ ਚੱਲੂਗਾ, ਇਹ ਗੱਲਾਂ ਨਹੀਂ ਤੇਰਾ। ਇੱਕ ਤੇਰੇ ਬਲੌਗ ਚ ਅਸੀਂ ਆ ਗਏ, ਹੁਣ ਤਾਂ ਤੇਰਾ ਬਲੌਗ ਊਂ ਚੱਲ ਜਾਊਗਾ।
ਸਹੀ ਗੱਲ ਹੈ।
ਇਹ ਮੈਨੂੰ ਐ ਲੱਗਦਾ ਵੀ ਸੱਪ ਕੱਢਣੀ ਹੈ, ਇਹ ਤੇਰਾ ਬਲੌਗ ਚਲਾਉਣੀ ਐ ਇਹਨੇ ਅੱਜ।
ਬਣੂ ਕੰਮ ਸੱਪ ਦਾ, ਨਿਕਲੂਗਾ, ਜ਼ੋਰ ਨਹੀਂ ਲਾ ਰਿਹਾ ਨਾ ਇਹ।
ਕੀ ਪਤਾ ਹੁਣ ਇਹ ਤਾਂ ਬੀਣੀ ਨਹੀਂ ਵੱਜਦੀ, ਬੀਣ ਦੇਖਣ ਬੀਣ ਵਜਾਉਂਦੇ ਆਪਾਂ ਦੇਖੇ ਨਹੀਂ।
ਸਹੀ ਹਾਂ, ਜ਼ੋਰ ਘੱਟ ਲਾਉਂਦਾ ਨਾ। ਕਿਉਂ ਨਿੱਕੇ,
ਪੂੰ ਪੂੰ ਜੇ ਕਰੀ ਜਾਂਦਾ ਤੂੰ ਯਾਰ।
ਜ਼ੋਰ ਘੱਟ ਲਾ ਰਿਹਾ।
ਉਧਰੋਂ ਉਹਨੇ ਪਾ ਰੱਖਿਆ ਸਰੂ ਅੰਦਰ।
ਆ ਗਈ ਆ।
ਜੇ ਤਰਜ ਵੜਦੀ ਉਦੋਂ ਲੜ ਜਾਂਦਾ, ਜੇ ਤਰਜ ਬਣਦੀ ਉਦੋਂ ਨੂੰ ਹਟ ਜਾਂਦਾ।
ਇਹ ਤਰ ਜਾਣਦੀ ਹੈ।
ਇਹ ਜੋ ਨਾ ਨਿਕਲੇ ਵੇ ਕੋਈ।
ਤੇ ਉਹਨੇ ਉਹਦੇ ਕੰਨਾਂ ਤੱਕ ਜਾਂਦਾ, ਉਹਨੇ ਹਟ ਜਾਂਦਾ ਗਾ।
ਮੈਂ ਕਹਿੰਦੀ ਸਾਲਾ ਦਿਲ ਦੀ ਧੜਕਣ ਸੁਣਦੀ ਹੁਣ ਚਾਲੂ ਹਟ ਗਿਆ।
ਤੈਨੂੰ ਬੀਣ ਵਜਾਉਣੀ ਨਹੀਂ ਆਉਂਦੀ।
ਜ਼ੋਰ ਜ਼ੋਰ ਘੱਟ ਲਾਉਂਦਾ,
ਹਾਂ, ਜ਼ੋਰ ਘੱਟ ਲਾਉਂਦਾ ਇਹ।
ਜ਼ੋਰ ਘੱਟ ਲਾਉਂਦਾ ਨਾ ਬਾ।
ਕੱਢੋ ਫਿਰ ਇਹ ਕਹਿਣਾ ਤੋਂ ਕਹਿੰਦਾ ਜਦੋਂ ਇਹ ਚ ਨਾ ਹੋਵੇ ਫਿਰ ਤਾਂ ਆਪਾਂ ਮੰਨੀਏ ਜਰਾ, ਜੇ ਸਾਹਮਣੇ ਹੋਵੇ ਫਿਰ ਤਾਂ ਮਾਰੀ ਜਾਂਦੇ।
ਇੱਕ ਬੰਦਾ ਹੋਰ ਆ ਗਿਆ।
ਦੇਖਦੇ ਕਿਉਂ ਓਏ?
ਤੇ ਬਾਪ
ਲੈ ਕਰ ਪਿੱਛੇ ਬੱਬੀ ਓਏ,
ਚੱਲ ਬਾਹਰ ਪਿੱਛੇ ਬੱਬੀ।
ਲੈ ਜੰਗਾਲ ਲਾਉਣੇ ਬਈ ਥੱਲੇ ਪੈਣ ਵਾਸਤੇ ਬੰਦੇ ਦੇਖੋ ਹੈਂ।
ਮੈਂ ਦੇਖਦਾ।
ਟਾਕੀ ਕੋਲ ਆਈ ਜਾਂਦਾ, ਸਾਨੂੰ ਤਾਂ ਦੀਦੀ ਹੋਊਗਾ, ਸਾਨੂੰ ਵੀ ਦੀਂਦਾ।
ਗਾਹਾਂ ਭੈਣ ਦੀ ਟਾਕੀ ਵੀ, ਟਾਕੀ ਦਾ ਐ ਲਾ ਲਈ ਗਾਹਾਂ ਉਹ ਗਾਹਾਂ ਜੇ
ਟਾਕੀ ਦਾ ਖੋਲ ਦੇ।
ਉਹ ਟਾਕੀ ਦਾ ਤਾਂ ਸਾਲੇ ਥੱਲੋਂ ਤਾਂ ਜਿਹੜਾ ਆ।
ਉਹ ਭੈਣ ਮੇਰਾ ਤੁਹਾਨੂੰ ਦੀਦਾ ਜਾਊਗਾ ਜੇ ਮਾੜਾ ਮੋਟਾ ਤੈਨੂੰ ਨਾ ਗਿਆ।
ਗਾਹਾਂ ਜੇ ਵਿੱਚੋਂ ਨਿਕਲ।
ਟਾਕੀ ਨਾ ਖੁੱਲੇ ਮੌਕੇ ਤੇ
ਓਏ, ਜੇ ਵਿੱਚੋਂ ਨਿਕਲਿਆ ਫਿਰ ਕੀ ਕਰੀ?
ਰੋਕਣੀ ਪਊਗੀ, ਉੱਥੇ ਹੀ ਰੋਕ ਲਈ ਬ੍ਰੇਕ ਗਾਹਾਂ ਕਰਕੇ।
ਚੱਲ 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 ਚੱਲ, ਬਸ। ਓਕੇ ਯਾਰ, ਹੈਂਡ ਬ੍ਰੇਕ ਲਾ ਦੇ, ਇਹਦੇ ਥੱਲੇ ਆ ਜਾਣਾ।
ਲੈ ਬਾਈ ਉਹ ਬੜੋ ਹੁਣ ਥੱਲੇ ਦੇ।
ਲੈ ਲਾ ਤੇ ਗਿਆ ਤਾਂ ਜੱਟ।
ਹੁਣ ਹੋਰ ਦਰ ਦੇ ਮਗਰ ਭੈਣ ਦੀ ਲੱਕੜ ਹੁਣ ਦਾ ਹੋਰ ਤਾਂ ਕਰਾ ਲਾ ਜੇ।
ਹੁਣ ਤਾਂ ਹੋਰ ਵੀ ਚੱਕੀ।
ਓਏ, ਹੁਣ ਤਾਂ ਬਾਹਲੀ ਉੱਚੀ ਹੋ ਗਈ ਓਏ, ਹੁਣ ਨਿਕਲੂਗਾ।
ਹੁਣ ਤਾਂ ਜੇ ਹੋਰ ਦਰ ਦੇ ਤਾਂ ਚੱਕ ਲਾਉਂਦੀ।
ਆ ਲੈ ਨਿਕਲੋ।
ਉਹ ਮੂਰਲੇ ਟਾਇਰ ਥੱਲੇ ਲਾ ਦੇ ਬਾਬੇ, ਇੱਥੇ ਕੋਈ ਕੰਮ ਨਹੀਂ ਕਰਦੀ ਆਂਟਾ।
ਇੱਥੇ ਨਹੀਂ ਕੰਮ ਕਰਦੀ।
ਮੂਰਲੇ ਟਾਇਰ ਦੇ ਮੂਹਰੇ ਲਾ ਦੇ।
ਉਹ ਮੂਰਲੇ ਥੱਲੇ ਲਾ ਦੇ।
ਉਹ ਤਾਂ ਹੈਂਡ ਬ੍ਰੇਕ ਲਾ ਦੇ, ਐਂ ਤਾਂ ਕਿੱਦਾਂ ਹਿੱਲੂ ਯਾਰ।
ਹੈਂਡ ਬ੍ਰੇਕ ਤੇ ਗੇਅਰ ਵੀ ਪਾਇਆ ਹੋਇਆ ਤਾਂ।
ਅੱਗੇ ਪਿੱਛੇ ਲਾ ਦੀ।
ਗੇਅਰ ਪਿੱਛੇ ਵਾਲੀ ਪਾਇਆ।
ਗੇਅਰ ਤਾਂ ਪਤਾ ਨਹੀਂ ਕਿਹੜਾ ਪਾਇਆ ਸਾਲਾ ਰੂੜੂ ਵੀ ਤਾਂ।
ਪਿੱਛੇ ਵਾਲੀ ਆ ਗੇਅਰ।
ਗਾਹਾਂ ਨੂੰ ਤਾਂ ਸਟਾਰਟ ਹੋ ਜੂ ਦੀ।
ਮਗਰ ਦੀ ਇੱਧਰ ਦੀ ਮੜ।
ਸਟਾਰਟ ਸਾਲਾ ਬਿਨਾਂ ਚਾਬੀ ਤੋਂ, ਚਾਬੀ ਲਾਦੀ।
ਨਾ ਨਾ, ਇਹ ਤਾਂ ਜਦੋਂ ਰਲਿਆ ਲਿਖਿਆ ਹੁੰਦਾ ਤਾਂ ਆਪ ਹੀ ਹੋ ਜਾਂਦੀ ਹੈ।
ਐਂ ਨੀ ਸਟਾਰਟ ਹੁੰਦੀ, ਐਂ ਸਟਾਰਟ ਨਹੀਂ ਹੁੰਦੀ।
ਇਹ ਤਾਂ ਫਿਰ ਉਹ ਕਰਦਾ, ਉਹ ਨਹੀਂ ਕਹਿੰਦਾ ਉੱਠਦੇ ਬੈਠੇ ਬੰਦੇ ਨੂੰ ਕੁੱਤਾ ਵੜਦਾ ਹੋਵੇ।
ਵੜ ਜਾ ਵੜ ਜਾ।
ਹੁਣ ਵਜਾਓ ਬਾਬੇ ਥੱਲੇ ਪੈ ਕੇ ਬੀਣ।
ਉਹ ਬਾਬਾ, ਹੁਣ ਭਜਾ ਬੀਣਾ।
ਮੈਂ ਤੇ ਬਿੱਲੀ ਨੇ ਰੋਟੀ ਨਹੀਂ
ਦੀਨਾ ਕਿਤੇ ਕਾਲੇ ਰੰਗ ਦਾ ਹੈਗਾ।
ਉਹਦਾ ਸਾਹਮਣੇ ਹੈ ਵੀ ਨਾ, ਉਹਦਾ ਗੱਟ ਤੇ ਹੈ ਜੋ ਵੀ।
ਬਾਬਾ ਤਾਂ ਸਾਹਮਣੇ ਹੀ ਆਉਂਦਾ ਮੇਰੀ ਨੂੰ।
ਬਾਬਾ ਮਾੜੇ ਸੰਭੀ ਜਾਂਦਾ।
ਨਾ ਥੱਲੇ ਪੈ ਕੇ ਬੀਣ ਵਜਾ।
ਲੈ ਹੁਣ ਬਾਬਾ ਤਾਂ ਇੱਧਰ ਪੂਛ ਫੜੂ ਉਹਦੀ, ਹੁਣ ਸੱਪ ਥੱਲੇ ਤੇ ਬਹਿ ਗਿਆ।
ਆ ਟੈਂਕੀ ਤੇ ਬਈ ਹੱਥ ਲਾ ਕੇ ਦੇਖ ਸਾਰੀ ਨੂੰ।
ਮੈਨੂੰ
ਹਾਂ, ਆ ਟੈਂਕੀ ਹੈ ਸਾਡੀ ਯਾਰ, ਟੈਂਕੀ ਦੇਖ ਮਾੜਾ ਜਿਹਾ ਹੱਥ ਲਾ ਕੇ।
ਬਿਜਲੀ ਉੱਥੇ ਪੈ ਗਿਆ ਓਏ, ਇਹਨੇ 3 ਘੰਟੇ ਉਹਨਾਂ ਦਾ ਸਾਰਾ ਮੈਚ।
ਉਹ ਇੱਟਾਂ ਨਿਕਲੀ ਨੇ।
ਜੇ ਇੱਕ ਥੱਲੇ ਇੱਟ ਨਿਕਲ ਗਈ।
ਓਏ ਇੱਟ ਨਿਕਲ ਜਾਂਦੀ ਹੈ।
ਉਹ ਧਰ ਦੇ ਇਹਨਾਂ ਨੂੰ ਬਾਬੇ ਪਰਲੇ ਪਾਸੇ, ਇੱਟ ਲਾ ਦੇ ਉਹਨਾਂ ਨਾਲ।
ਸੁਣਾ ਯਾਰ, ਤੁਸੀਂ ਇੱਟ ਲਾ ਦਿਓ।
ਇੱਟ ਲਾ ਓਏ।
ਓਏ ਮੂਰਲੇ ਟਾਇਰ ਥੱਲੇ ਧਰ ਦੋ। ਓਏ ਮੂਰਲੇ ਟਾਇਰ ਤੇ ਦੋਨੇ ਪਾਸੇ ਇੱਕ
ਕਰੀ ਜਾਂਦਾ ਸੋਨੂੰ, ਤੁਸੀਂ ਚਲਾ ਦੋ ਹੁਣ।
ਨਹੀਂ ਨਹੀਂ, ਇਹ ਮੂਰਲੇ ਟਾਇਰ ਇਹਦੇ ਮਾਰ।
ਦੱਬ ਲੂਗੀ ਇਹਨੂੰ। ਓਏ ਐਂ ਕਰੋ, ਆਪਾਂ ਸਾਈਡ ਤੇ ਰਹੋ, ਕਈ ਵਾਰ ਡਰਦੀ ਨਾ ਨਿਕਲੇ ਵਿੱਚੋਂ। ਕਿਉਂ ਬੱਚੀ, ਕੀ ਫੀਲ ਹੋ ਰਿਹਾ ਤੈਨੂੰ? ਸੱਪ ਫੜਨਾ ਤਾਂ ਕੀ ਕਰਨਾ? ਸੱਪ ਦੇਖਣਾ ਹੈ ਤੁਸੀਂ ਓਏ?
ਪੀ ਲਾਂਗੇ ਯਾਰ।
ਪਾਣੀ ਪਿਆ ਯਾਰ ਬੰਦੇ ਨੂੰ, ਦਮ ਚੜ ਗਿਆ ਉਹਨਾਂ ਦਾ।
ਸਾਨੂੰ ਤਾਂ ਸੋਚ ਹੀ ਲੱਗ ਗਈ।
ਸੋਚ ਕਿਵੇਂ ਲੱਗੀ
ਆਹ ਗੱਡੀ ਤੋਂ ਸੱਪ
ਤਾਂ ਸੀ ਵੀ ਜਾਨ ਸਾਰੀ ਫੜਦਾ।
ਹੈ? ਸੱਪ ਨਹੀਂ ਥਿਆ ਨਹੀਂ ਰਿਹਾ।
ਹੋਰ ਆ।
ਪਾਲੋ ਯਾਰ,
ਇੱਧਰ ਹੋਰ।
ਸੋਚ ਹੀ ਲੱਗ ਗਈ ਸਾਨੂੰ ਤਾਂ।
ਪਾਲੋ ਫਿਰ।
ਸੋਚ ਲਾਤੀ।
ਸੋਚ ਸੋਨੂੰ ਤਾਂ ਕਿਹੜੀ ਸੋਚ ਹੈ, ਸੋਚ ਤਾਂ ਸਾਨੂੰ ਹੈ।
ਤੁਹਾਨੂੰ ਤਾਂ ਕਿਹੜੀ ਸੋਚ ਆ? ਇਹਨੇ ਕੱਲ ਨੂੰ ਮੋਗੇ ਦਵਾਈ ਲੈ ਕੇ ਆਉਣੀ ਆ, ਉਹਨੂੰ ਪੁੱਛੋ ਕਾਹਦੀ ਸੋਚ ਆ।
ਸੋਚ ਤਾਂ ਸਾਨੂੰ ਆ।
ਮੈਂ ਤੈਨੂੰ ਦੱਸਤਾ, ਨਿਕਲ ਸਕਦਾ ਸੱਪ, ਨਿਕਲ ਸਕਦਾ
ਸੋਚੇ ਯਾਰ।
ਨਿਕਲਣਾ ਨਾ ਚਾਹੀਦਾ, ਨਾ ਨਿਕਲਿਆ ਨਿਕਲ ਕੇ ਗੱਡੀ ਤਾਂ ਨਹੀਂ ਲੈ ਕੇ ਜਾਂਦੇ।
ਠੀਕ ਆ, ਸਭ ਕੁਝ ਠੀਕ ਹੈ।
ਇਹ ਤਾਂ ਨਹੀਂ ਗੱਡੀ ਲੈ ਕੇ ਜਾਂਦੇ ਇਹਨਾਂ ਨੂੰ ਤਾਂ।
ਆਹ ਸਾਨੂੰ ਚਲਾਉਣੀ ਨਹੀਂ ਆਉਂਦੀ।
ਹੈ।
ਗੱਡੀ ਕਿੱਦਾਂ ਕਹਿੰਦਾ ਹੋਵਾਂਗੇ।
ਓਏ ਸੋਨੂੰ ਕਾਹਨੂੰ ਕਹਿੰਦੇ ਆ?
ਲੈ ਕੱਟਾ ਲਿਆ ਹਲਾ, ਇਹਨੂੰ ਪਾਣਾ ਮੈਂ।
ਆ ਲਓ ਵੀ ਕੱਢੀ ਲਿਆ ਗੱਡੀ ਚੋਂ।
ਓਏ ਇਹੀ ਸੀਗਾ ਨੂੰ ਇਹਦੇ ਵਾਲੀ।
ਅੱਬਾ ਅੱਬਾ
ਓਏ ਤੂੰ ਸੱਪ ਫੜੇ ਤੋਂ ਕਿੱਧਰੋਂ ਆ ਗਿਆ ਹੁਣ? ਓਏ ਤੜਕੇ ਦਾ ਦੁੱਧ ਨਹੀਂ ਸਾਨੂੰ।
ਐ ਖਾਂਦੀ ਐ।
ਬੜ ਰੱਖਾ ਹੁਣ ਕੀ ਨਹੀਂ ਹੋਣਾ, ਉਹ ਬੜੀ ਨਹੀਂ
ਲਿਆ ਗੱਟਾ ਤਾਂ ਲਿਆ ਬਾਈ ਕੋਈ। ਫੜਨਾ ਨੂੰ ਕੋਈ ਬੱਟਾ ਤਾਂ ਲਿਆ।
ਆ ਪੋਟਲੀ ਫੜਾ ਦੇ ਇਹਨਾਂ ਦੀ ਯਾਰ।
ਆਏ ਵਾ।
ਸਾਈਆਂ ਦਾ ਤੂੰ ਫੜਾ ਦੇ।
ਜਲਦੀ ਕਰ। ਛੱਡ ਦੇ ਤੂੰ, ਛੱਡ ਦੇ, ਛੱਡ ਦੇ।
ਫੜਾ ਦੇ ਥੋੜੀ ਜਿਹੀ।
ਨਹੀਂ ਨਹੀਂ, ਛੱਡ ਤੂੰ। ਛੱਡ। ਪਾਟੇ ਦਾ ਤਾਂ ਨਹੀਂ ਵੇਖ। ਇਹਨੂੰ ਵਿੱਚੇ ਜਮੇ ਕਰਾਂ ਫਿਰ।
ਇਹਦਾ ਆਲਾ ਸੋਟੀ ਨਾਲ ਹੁਣ ਦੰਦ ਪੱਟਦੇ ਤੇ ਸਾਰੇ।
ਐਵੇਂ ਸੇ ਸੋਚਿਆ ਦੋਨਾਂ ਥੋੜਾ ਪੱਟੇ ਜਾਂਦੇ ਨੇ ਤਾਂ।
ਉਹ ਚੱਲ ਓਏ ਹੁਣ ਤਾਂ।
ਉਹ ਮੁੰਡੇ ਸੱਪ ਇਹ ਗੱਡੀਆਂ ਦੇ ਨਾਲ ਆਪਾਂ ਪਾਣੀ ਤਾਂ ਨਹੀਂ ਬਦਲਣਾ ਤਾਂ ਆ ਗਏ ਸੀਗੇ। ਚੱਲਦੇ ਆ ਹੁਣ ਆਪਾਂ ਘਰੇ, ਲਾਈਟ ਆ ਰਹੀ ਹੈ, ਪਾਣੀ ਪੂਣੀ ਦਾ। ਲਓ ਵੀ ਮਿੱਤਰੋ, ਸੱਪ ਲਿਆ ਫੜਨ ਮੁੰਡਿਆਂ ਨੇ ਤੇ ਹੁਣ ਆਪਾਂ ਚੱਲੇ ਆ ਸਬਜ਼ੀ ਵੇਚਣ। ਦੇਖੋ ਮਿੱਤਰੋ, ਹੁਣ ਆ ਗਿਆ ਸਪਰੇਅ ਦਾ ਕੰਮ ਆਪਣਾ। ਸਪਰੇਅ ਕਰਦੇ ਆ ਹੁਣ ਤੇ ਸਪਰੇਅ ਸਪਰੂ ਕਰਕੇ ਤੁਹਾਨੂੰ ਦਿਖਾਉਣੇ ਆਗੇ ਕਾਰਵਾਈ ਅਗਲੀ। ਸਬਜ਼ੀ ਆਪਾਂ ਵੇਚ ਆਏ, ਸਬਜ਼ੀ ਆਪਣੀ ਵਿਕ ਜਾਂਦੀ ਹੈਗੀ, ਵਧੀਆ ਦਿਹਾੜੀ ਪੈ ਜਾਂਦੀ ਹੈ। ਤੇ ਸਪਰੇਅ ਕਰਕੇ ਤੁਹਾਨੂੰ ਦਿਖਾਉਣੇ ਆ।
ਚੱਕ ਲਈ ਢੋਲੀ, ਆਪ ਹੀ ਚੱਕਾਂਗੇ। ਉਹ ਵੀ ਮਿੱਤਰੋ, ਅੱਜ ਦਾ ਬਲੌਗ ਬਹੁਤ ਵਧੀਆ ਬਣਿਆ ਤੇ ਸੱਪ ਵੀ ਕੱਢੇ ਨੇ ਤੇ ਸਪਰੇਅ ਕੱਪਾ ਵੀ ਕਰਿਆ, ਥੋੜੇ ਮੋਟੇ ਕੰਮ ਵੀ ਕਰੇ ਨੇ। ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਫੋਲੋ ਵੀ ਕਰਿਓ। ਓਕੇ ਜੀ।